ਵੀਰੋ, ਟਰੈਕਟਰ ਭਾਅ ਦੋ ਨਾ ਸਸਤੇ ਵੀ, ਵਧੀਆ ਟਰੈਕਟਰ ਵੀ ਮਿਲ ਜਾਣ, ਸਸਤੇ ਵੀ ਮਿਲ ਜਾਣਾ। ਸਾਰੇ ਮਿੱਤਰੋ, ਤੁਹਾਨੂੰ ਇੱਕ ਸੌ ਤੀਹ ਤੀਹ ਰੁਪਏ ਕਿਲੋ ਮਿਲ ਜਾਣਾ ਬਾਈ। ਆਹ ਫੋਰਡ ਖੜਾ ਨਾ ਜਿਹੜਾ ਛੱਤੀ ਸੌ, ਇਹ ਇੱਕ ਸੌ ਤੀਹ ਰੁਪਏ ਕਿਲੋ ਆ।
ਅੱਛਾ, ਲੈ ਵੀ ਮਿੱਤਰੋ, ਛੱਤੀ ਸੌ ਫੋਰਡ ਦੇ ਸ਼ੌਕੀਨ ਆ ਜਾਓ ਇਸ ਵਾਰ।
ਤੁਸੀਂ ਹੁਣ ਤੱਕ ਫਲ ਫਰੂਟ ਹੀ ਸੁਣੇ ਹੋਣਗੇ ਵੀ ਆ ਇੰਨੇ ਕਿਲੋ ਆ, ਇੰਨੇ ਰੁਪਏ ਦਾ ਕਿਲੋ ਆ, ਜਿਵੇਂ ਸੇਬ ਦੋ ਸੌ ਰੁਪਏ ਕਿਲੋ ਆ, ਇਹ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਮਿਲ ਜੂ, ਸੇਬਾਂ ਨਾਲੋਂ ਵੀ ਸਸਤਾ ਪਊ ਇਹ ਟਰੈਕਟਰ।
ਹਾਂ, ਵਾਹ ਜੀ ਵਾਹ। ਉਸ ਤੋਂ ਬਾਅਦ ਗੱਲ ਕਰੀਏ ਸੋਨਾਲੀਕਾ ਦੀ ਆਰ ਐਕਸ ਸੱਠ ਦੇ ਵੀ।
ਹਾਂ, ਇਹ ਟਰੈਕਟਰ ਖੜਾ ਮਿੱਤਰੋ, ਇਹ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਮਿਲ ਜਾਣਾ hoshiyarpur ਤੋਂ।
ਇਹਦੀ
ਇਹਦੀ ਵੀਡੀਓ ਆਪਾਂ ਅੱਗੇ ਵੀ ਪਾਉਣੇ ਆ।
ਹਾਂ,
ਤੁਹਾਨੂੰ ਇੱਕ ਵਾਰ ਲੋਕੇਸ਼ਨ ਕਲੀਅਰ ਕਰ ਦਿੰਨੇ ਆ। ਫਗਵਾੜਾ ਰੋਡ ਤੇ ਫੋਕਲ ਪੁਆਇੰਟ ਆ। ਜਦੋਂ hoshiyarpur ਤੋਂ, ਫਗਵਾੜੇ ਤੋਂ hoshiyarpur ਚ ਐਂਟਰ ਕਰਦੇ ਆ, ਫੋਕਲ ਪੁਆਇੰਟ ਆਉਂਦਾ, ਅੱਠ ਡੀ ਗੋਦਾਮ ਨਾਮ ਆ, ਫੋਕਲ ਪੁਆਇੰਟ ਅੱਠ ਡੀ ਗੋਦਾਮ, ਕਿਸੇ ਤੋਂ ਵੀ ਪੁੱਛ ਲਿਓ।
ਕਈ ਟਰੈਕਟਰ ਤਾਂ ਐਡੇ ਸਾਫ਼ ਆ ਵੀ ਲਿਜਾ ਕੇ ਕੁਛ ਨਹੀਂ ਕਰਾਉਣਾ ਉਹਨਾਂ ਨੂੰ, ਕੱਲਾ ਧਵਾਉਣਾ ਹੀ ਹੈ ਤੁਸੀਂ।
ਹਾਂ, ਕੱਲਾ ਧਵਾਉਣਾ ਹੀ ਆ ਬਸ, ਪਾਣੀ ਵੀ ਮਰਵਾਉਣਾ।
ਹਾਂ, ਤੁਸੀਂ ਆ, ਹਾਂ, ਇਹ ਤਾਂ ਬਸ ਐਂ ਆ ਵੀ ਠੀਕ ਹੈ, ਇੱਥੇ ਬਾਹਰ ਖੜੇ ਕਰਕੇ ਐਵੇਂ ਹੋ ਗਏ, ਨਹੀਂ ਤਾਂ ਬਈ ਸਾਫ਼ ਦੇ ਤੇ ਰੰਗ ਦੇ ਕੰਡੀਸ਼ਨ ਦੇ ਬਹੁਤ ਸੋਹਣੇ ਪਏ ਆ।
ਬਹੁਤ ਸੋਹਣੇ ਟਰੈਕਟਰ ਆ। ਇਹ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਵਾਲਾ ਟਰੈਕਟਰ ਆ ਬਾਈ, ਇਹ ਇੱਕ ਸੌ ਤੀਹ ਰੁਪਏ ਕਿਲੋ ਮਿਲ ਜੂਗਾ।
ਵਾਹ ਜੀ ਵਾਹ, ਇੱਕ ਸੌ ਤੀਹ ਰੁਪਏ ਕਿਲੋ।
ਆਹ ਸੋਨਾਲੀਕਾ ਖੜਾ ਬਾਈ, ਇਹ ਇੱਕ ਸੌ ਤੀਹ ਰੁਪਏ ਕਿਲੋ ਵਾਲਾ। ਤੁਸੀਂ ਇਹ ਹਿਸਾਬ ਲਾ ਲਓ ਬਾਈ, ਇਹ ਟਰੈਕਟਰ ਚੱਲਦੇ ਆ ਸਾਰੇ ਵਧੀਆ ਹਾਲਤ ਦੇ ਵਿੱਚ ਆ, ਚੰਗੀ ਹਾਲਤ ਦੇ ਵਿੱਚ, ਇਹਦਾ ਕੁਛ ਕਰਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ,
ਇਹ ਵੀ ਤੁਹਾਨੂੰ ਇੱਕ ਸੌ ਤੀਹ ਰੁਪਏ ਕਿਲੋ ਦਾ ਟਰੈਕਟਰ ਮਿਲ ਜੂਗਾ ਬਾਈ। ਆਹ ਦੇਖੋ, ਇੱਕ ਆਹ ਖੜਾ ਸੋਨਾਲੀਕਾ ਦੇ ਸ਼ੌਕੀਨਾਂ ਲਈ ਦਾ ਬਾਈ ਇਹ ਵਰਦਾਨ ਆ ਵੀਡੀਓ ਯਾਰ।
ਹਾਂ, ਜਿਹੋ ਜੀ ਤੁਹਾਨੂੰ ਕੰਡੀਸ਼ਨ ਚਾਹੀਦੀ ਹੈ, ਚੰਗੇ ਟਰੈਕਟਰ ਦੀ ਚਾਹੀਦੀ ਆ, ਮਾੜੇ ਦੀ ਚਾਹੀਦੀ ਆ, ਸ਼ੋਅ ਸਮੇਤ ਚਾਹੀਦੀ ਆ, ਬਿਨਾਂ ਸ਼ੋਅ ਤੋਂ ਚਾਹੀਦੀ ਆ, ਹਰੇਕ ਤਰ੍ਹਾਂ ਦਾ ਟਰੈਕਟਰ ਮਿਲ ਜੂਗਾ।
ਹਾਂ ਹੂੰ ਹਾਂ, ਇਹ ਡੀ ਆਈ ਸੱਤ ਸੌ ਚਾਲੀ ਹੈ, ਇਹ ਵੀ ਤੁਹਾਨੂੰ ਮਿਲ ਜੂਗਾ ਇੱਕ ਸੌ ਤੀਹ ਰੁਪਏ ਕਿਲੋ। ਫਿਰ ਆਹ ਖੜਾ ਬਾਈ ਇੱਕ ਆਹ।
ਲੈ।